ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣਾ ਜੀ ਪਹਿਲਾ ਇੰਟਰਨੈਸ਼ਨਲ ਟੂਰ ਸ਼ੁਰੂ ਕਰਨ ਲੱਗੇ ਆਂ ਆਪਾਂ। ਤੇ ਜਾ ਰਹੇ ਆਂ ਅੱਜ ਆਪਾਂ ਇੱਕ ਛੋਟੀ ਜਿਹੀ ਕੰਟਰੀ ਸ਼ੁਰੂਆਤ ਕਰਨ ਲੱਗੇ ਆਂ। ਤੇ ਹੁਣ ਚੱਲੇ ਆਂ ਆਪਾਂ ਜੀ ਦਿੱਲੀ ਨੂੰ। ਕੱਲ੍ਹ ਨੂੰ ਆਪਣੀ ਹੈ ਜੀ ਫਲਾਈਟ, ਤੇ ਫਿਰ ਉਹ ਫਲਾਈਟ ਤੇ ਚੜ੍ਹ ਕੇ ਤੇ ਫਿਰ ਆਪਾਂ ਪਹੁੰਚਾਂਗੇ ਉਸ ਦੇਸ਼ ਦੇ ਵਿੱਚ ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ, ਕਿੱਦਾਂ ਦਾ ਦੇਸ਼ ਹੈ। ਦੁਨੀਆ ਤਾਂ ਵੈਸੇ ਬਹੁਤ ਜਾਂਦੀ ਹੈ, ਪਰ ਆਪਾਂ ਉੱਥੇ ਪਹਿਲੀ ਵਾਰੀ ਚੱਲੇ ਆਂ। ਤੇ ਸਾਰੀ ਤਿਆਰੀ ਆਪਣੀ ਹੋ ਗਈ ਹੈ ਜੀ। ਤੇ ਕਿੱਟ ਵਗੈਰਾ ਹੋ ਗਿਆ ਪੈਕ, ਟੈਚੀ ਹੋ ਗਿਆ ਜੀ। ਤੇ ਇੱਧਰ ਆਪਣੇ ਗੈਜਟ ਵਗੈਰਾ ਹੋ ਗਏ ਆ, ਮਾਈਕ ਹੈ, ਗਿੰਬਲ ਹੈ, ਠੀਕ ਹੈ ਜੀ। ਤੇ ਪਾਵਰ ਬੈਂਕ ਹੋ ਗਿਆ, ਨਿੱਕ ਸੁੱਕ ਸਾਰੇ ਹੀ ਆ ਜੀ, ਚਾਰਜਰ ਵਗੈਰਾ ਸਾਰਾ ਕੁਛ ਲੈ ਲਿਆ, ਕੱਪੜਾ ਲੀੜਾ। ਤੇ ਹੁਣ ਆਪਾਂ ਚੱਲੇ ਆਂ ਜੀ ਇੱਕ ਵਾਰੀ ਬੱਸ ਤੇ ਸਵਾਰ ਹੋਵਾਂਗੇ ਜੀ ਇੱਥੋਂ ਵਿਨੋਦ ਵਾਲਿਆਂ ਦੀ। ਇਹ ਆਪਾਂ ਨੂੰ ਚੱਲਣੀ ਹੈ ਜੀ ਇੱਥੋਂ ਆਪਣੇ ਮੁਕਤਸਰ ਤੋਂ 8:15 ਵਜੇ, ਠੀਕ ਹੈ ਜੀ। ਤੇ ਇਹ ਪਹੁੰਚੂਗੀ ਜੀ, ਸਾਰੀ ਰਾਤ ਚੱਲੂਗੀ ਤੇ ਕੱਲ੍ਹ ਨੂੰ ਪਹੁੰਚੂਗੀ ਸਵੇਰੇ 5:30 ਵਜੇ ਦਿੱਲੀ। ਤੇ ਉੱਥੋਂ ਫਿਰ ਆਪਾਂ ਜਾਵਾਂਗੇ ਜੀ ਏਅਰਪੋਰਟ ਤੇ, ਤੇ ਏਅਰਪੋਰਟ ਤੇ ਜਾ ਕੇ ਤੇ ਫਿਰ ਜਾਵਾਂਗੇ ਜੀ ਆਪਾਂ ਅਗਲੇ ਦੇਸ਼ ਨੂੰ। ਤੇ ਫਿਰ ਆਪਾਂ ਕਰਾਂਗੇ ਇੰਡੀਆ ਨੂੰ ਬਾਏ ਬਾਏ। ਫਿਲਹਾਲ ਅੱਜ ਆਪਾਂ ਕਰਾਂਗੇ ਪੰਜਾਬ ਨੂੰ ਬਾਏ ਬਾਏ। ਠੀਕ ਹੈ ਜੀ, ਬਣੇ ਰਹੋ ਤੇ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ ਕਿਹੜੇ ਦੇਸ਼, ਕਿਹੜੀ ਕੰਟਰੀ ਚੱਲੇ ਆਂ। ਲਓ ਜੀ, ਇੱਧਰ ਹੋ ਗਈ ਤਿਆਰੀ, ਪੈਕਿੰਗ ਹੋ ਗਈ ਤੇ ਹੁਣ ਆਪਾਂ ਚੱਲੇ ਆਂ ਜੀ। ਮਾਤਾ ਜੀ ਆ ਗਏ ਜੀ ਆਪਾਂ ਨੂੰ ਅਲਵਿਦਾ ਕਰਨ। ਬਾਏ ਮਾਤਾ ਜੀ। ਇੱਧਰ ਮਹਿਕਪ੍ਰੀਤ ਸਿੰਘ ਚੱਲਿਆ ਜੀ ਸਾਨੂੰ ਛੱਡਣ। ਲਓ ਜੀ, ਆਪਾਂ ਬੱਸ ਸਟੈਂਡ ਗਏ ਪਹੁੰਚ ਜੀ, ਤੇ ਬੱਸ ਇੱਥੇ ਆਉਣ ਵਾਲੀ ਆ ਆਪਣੀ, ਪਰ ਇੱਥੇ ਨਹੀਂ ਰੁਕੇਗੀ, ਉਹ ਰੁਕੇਗੀ ਜੀ ਅੱਗਾਂ ਬਾਈਪਾਸ ਤੇ ਜਾ ਕੇ ਚੌਂਕ ਤੇ। ਤੇ ਆਪਾਂ ਪਹੁੰਚਦੇ ਆਂ ਜੀ ਉੱਥੇ, ਤੇ ਬੱਸ ਦਾਣਾ ਮੰਡੀ 'ਚ ਪਈ ਹੈ ਜੀ ਚੱਲ, ਤੇ ਹੋਰ 2-4 ਮਿੰਟਾਂ 'ਚ ਇੱਥੇ ਪਹੁੰਚਣ ਵਾਲੀ ਹੈ, ਤੇ ਫਿਰ ਆਪਾਂ ਉਹ 'ਚ ਹੋਵਾਂਗੇ ਸਵਾਰ। ਬੈਠ ਚੁੱਕੇ ਹਾਂ ਬੱਸ 'ਚ, ਤੇ ਆਪਣੇ ਜਿਹੜੇ ਸਫ਼ਰ ਦੇ ਸਾਥੀਦਾਰ ਆਪਣੇ ਸਰਦਾਰ ਜਗਜੀਤ ਸਿੰਘ ਜੀ, ਇਹ ਵੀ ਆ ਚੁੱਕੇ ਨੇ ਜੀ। ਤੇ ਹੁਣ ਆਪਾਂ ਬੱਸ 'ਚ ਸਵਾਰ ਹੋ ਗਏ ਹਾਂ ਜੀ। ਬੱਸ ਚੱਲ ਰਹੀ ਹੈ, ਦੇਖੋ ਪਿੱਛੇ। ਤੇ ਹੁਣ ਸਾਰੀ ਰਾਤ ਬੱਸ ਹੀ ਨਿਕਲਣੀ ਹੈ, ਸਲੀਪਰ ਬੱਸ ਹੈ ਤੇ ਸੌਂ ਕੇ ਜਾਵਾਂਗੇ ਜੀ। ਹੋਰ ਠੀਕ ਹੈ ਜੀ, ਤੇ ਸਵੇਰੇ ਪਹੁੰਚਦੇ ਦਿੱਲੀ ਤੇ ਕਰਦੇ ਹਾਂ ਗੱਲਾਂ ਬਾਤਾਂ ਜੀ ਫਿਰ। ਆ ਜਾਓ। ਬੱਸ ਆਪਣੀ ਇਸ ਟਾਈਮ ਪਹੁੰਚ ਚੁੱਕੀ ਹੈ ਜੀ ਦਿੱਲੀ। ਵੱਜ ਗਏ ਸਵੇਰ ਦੇ 5। ਤੇ
ਦੇਖੋ ਜੀ ਬਾਹਰ ਦਾ ਦ੍ਰਿਸ਼। ਪਹਿਲਾਂ ਪੀਰਾਗੜ੍ਹੀ ਰੁਕੀ ਸੀਗੀ, ਕਿਉਂਕਿ ਜਿਨ੍ਹਾਂ ਨੇ ਏਅਰਪੋਰਟ ਜਾਣਾ ਹੁੰਦਾ ਉੱਥੇ ਉਤਰ ਜਾਂਦੇ, ਉੱਥੋਂ ਏਅਰਪੋਰਟ ਨੇੜੇ ਪੈ ਜਾਂਦਾ। ਪਰ ਆਪਣਾ ਹਜੇ ਟਾਈਮ ਬਹੁਤ ਪਿਆ ਸੀ ਫਲਾਈਟ ਦਾ, ਤੇ ਆਪਾਂ ਚੱਲੇ ਜੀ ਇੱਕ ਵਾਰੀ ਗੁਰਦੁਆਰਾ ਸਾਹਿਬ ਤੇ ਮੱਥਾ ਟੇਕਾਂਗੇ, ਚਾਹ ਪਾਣੀ ਛਕਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਏਅਰਪੋਰਟ ਤੇ ਜਾਵਾਂਗੇ। ਤੇ ਹੁਣ ਵੱਜ ਗਏ ਜੀ ਸਵੇਰ ਦੇ 5 ਵੱਜ ਚੁੱਕੇ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਦਿੱਲੀ। ਤੇ ਸਾਰੀ ਰਾਤ ਸੌਂ ਕੇ ਵਧੀਆ ਲੰਘੀ, ਪਤਾ ਹੀ ਨਹੀਂ ਲੱਗਿਆ। ਬਹੁਤ ਵਧੀਆ ਸਫ਼ਰ ਰਿਹਾ। ਤੇ ਇਸ ਵੇਲੇ ਜਿਹੜੀ ਦਿੱਲੀ ਇੱਕ ਵਾਰੀ ਸ਼ਾਂਤ, ਥੋੜ੍ਹੇ ਟਾਈਮ ਬਾਅਦ ਇੱਥੇ ਬਹੁਤ ਟ੍ਰੈਫਿਕ ਹੋ ਜਾਣਾ।
ਬੱਸ 'ਚ ਉਤਰ ਕੇ ਆਪਾਂ ਪਹੁੰਚ ਗਏ ਜੀ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦਿੱਲੀ। ਤੇ ਇੱਥੇ ਆਪਾਂ ਕਰਦੇ ਹਾਂ ਜੀ ਗੁਰੂ ਘਰ ਦਰਸ਼ਨ, ਮੱਥਾ ਟੇਕਾਂਗੇ ਜੀ। ਤੇ ਇਸ ਤੋਂ ਬਾਅਦ ਚੱਲਾਂਗੇ ਜੀ ਆਪਾਂ ਏਅਰਪੋਰਟ ਵਾਲੀ ਸਾਈਡ ਨੂੰ। ਤੇ ਫਿਲਹਾਲ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਸਾਹਮਣੇ ਜੀ ਗੁਰਦੁਆਰਾ ਸਾਹਿਬ ਦਾ ਗੇਟ। ਤੇ ਇੱਥੇ ਆਪਾਂ ਕਰਾਤੇ ਜੀ ਆਪਣੇ ਬੈਗ ਜਮ੍ਹਾਂ, ਕਿਉਂਕਿ ਬੈਗ ਜਮ੍ਹਾਂ ਕਰਾ ਕੇ ਫੇਰ ਹੀ ਅੰਦਰ ਜਾਵਾਂਗੇ ਜੀ। ਤੇ ਆਪਾਂ ਪਹੁੰਚ ਗਏ ਜੀ ਦਰਬਾਰ ਸਾਹਿਬ, ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਤੇ ਇੱਥੇ ਆਪਾਂ ਟੇਕਿਆ ਮੱਥਾ, ਨਤਮਸਤਕ ਹੋਏ, ਗੁਰੂ ਸਾਹਿਬ ਜੀ ਤੋਂ ਆਗਿਆ ਲਵਾਂਗੇ ਜੀ ਕਿ ਯਾਤਰਾ ਸਫਲ ਹੋਵੇ। ਤੇ ਇੱਥੇ ਆਪਾਂ 2 ਮਿੰਟ ਬੈਠੇ, ਕੀਰਤਨ ਸਰਵਣ ਕੀਤਾ ਤੇ ਉਸ ਤੋਂ ਬਾਅਦ ਆਪਾਂ ਆ ਗਏ ਜੀ ਲੰਗਰ ਵਾਲੀ ਸਾਈਡ ਤੇ। ਇੱਥੇ ਸਵੇਰੇ ਸਵੇਰੇ ਚਾਹ ਦਾ ਲੰਗਰ ਸੀਗਾ ਜੀ, ਚਾਹ ਦਾ ਲੰਗਰ ਛਕਿਆ। ਫਿਰ ਆਪਾਂ ਲਏ ਆਪਣੇ ਬੈਗ ਤੇ ਆਪਾਂ ਆ ਗਏ ਜੀ ਗੁਰਦੁਆਰਾ ਸਾਹਿਬ ਤੋਂ ਬਾਹਰ।
ਮੈਟਰੋ ਸਟੇਸ਼ਨ ਤੇ ਇੱਥੋਂ ਲੈਂਦੇ ਹਾਂ ਜੀ ਆਪਾਂ ਟਿਕਟ। ਤੇ ਟਿਕਟ ਲੈ ਕੇ ਪਹੁੰਚਾਂਗੇ ਜੀ ਆਪਾਂ ਏਅਰਪੋਰਟ। ਇਹ ਹੈ ਜੀ ਚਾਂਦਨੀ ਚੌਂਕ ਦਾ ਮੈਟਰੋ ਸਟੇਸ਼ਨ।